ਯੋਧੇ ਹੁੰਦੇ ਆ। ਫਿਰ ਬਾਬਾ ਸਿੰਘ ਸਾਹਿਬ, ਬਾਬਾ ਮਹਾਂ ਸਿੰਘ ਜੀ, ਉਹਨਾਂ ਨੇ ਫੌਜ ਨੂੰ ਡੱਕਿਆ ਤੇ ਦਸਵੇਂ ਪਾਤਸ਼ਾਹ ਗੜੀ ਟਿੱਬੀ ਤੇ ਬੈਠੇ ਕਹਿਣ ਲੱਗੇ, ਭਾਈ ਦਇਆ ਸਿੰਘ ਸਾਹਿਬ ਵਰਗੇ, ਭਾਈ ਮਾਨ ਸਿੰਘ ਵਰਗੇ ਯੋਧਿਆਂ ਨੂੰ ਕਹਿੰਦੇ, ਫੌਜਾਂ ਕਿਉਂ ਰੋਕੀਆਂ? ਜਾਓ ਪਤਾ ਕਰਕੇ ਆਓ। ਗੁਰਦੁਆਰਾ ਟਿੱਬੀ ਸਾਹਿਬ ਤੋਂ ਘੋੜਾ ਭਜਾਇਆ ਗੁਰੂ ਕੇ ਹਜ਼ੂਰੀ ਸਿੱਖ ਨੇ। ਜਦੋਂ ਅੱਗੇ ਵੇਖਿਆ ਮਾਝੇ ਦੇ ਮਝੈਲ, ਜਿੱਥੇ ਅੱਜ ਤੁਸੀਂ ਬੈਠੇ ਜ਼ਮੀਰਾਂ ਵਾਲਿਓ, ਉਸ ਧਰਤੀ ਦੇ ਪੁੱਤ ਲੜ ਰਹੇ ਐ, ਸਰੀਰ ਚੋਂ ਪਰਨਾਲੇ ਵਗ ਰਹੇ ਆ, ਵੱਜ ਵੱਜ ਗੋਲੀਆਂ, ਤੀਰਾਂ, ਤਲਵਾਰਾਂ ਨਾਲ। ਜਦੋਂ ਸਿੱਖ ਨੇ ਆ ਕੇ ਦੱਸਿਆ, ਮਹਾਰਾਜ ਭਾਈ ਮਾਨ ਸਿੰਘ ਜੀ ਮਾਝੇ ਦੀ ਧਰਤੀ ਦੇ ਜਰਨੈਲ ਲੈ ਕੇ ਆਇਆ ਏ, ਤੇ ਸਤਿਗੁਰੂ ਮਹਾਰਾਜ ਦੇ ਨੇਤਰ ਸਿਜਲ ਹੋ ਗਏ। ਆਖੋ ਵਾਹਿਗੁਰੂ। ਕਿਉਂਕਿ ਪਿਓ ਪਿਓ ਹੀ ਹੁੰਦਾ। ਗੁਰਮੁਖੋ ਮਹਿਸੂਸ ਕਰਿਓ, ਆਪਾਂ ਉੱਤੋਂ ਉੱਤੋਂ ਕਹਿੰਦੇ ਸਾਡਾ ਪਿਓ ਗੁਰੂ ਗੋਬਿੰਦ ਸਿੰਘ, ਮਾਂ ਸਾਹਿਬ ਕੌਰ, ਤੇ ਜੇ ਸੱਚੇ ਪੁੱਤ ਬਣਨਾ ਤੇ ਫਿਰ ਡਰਨ ਦੀ ਨਹੀਂ ਲੋੜ, ਫਿਰ ਅੱਖਾਂ ਭਰ ਆਉਂਦੀਆਂ। ਮਹਾਰਾਜ ਸਾਹਿਬ ਜੀ ਨੇ ਚਾੜ ਚਾੜ ਕੇ ਚਿੱਲੇ, ਖਿੱਚ ਖਿੱਚ ਕੇ ਕਮਾਨਾਂ ਤੀਰ ਛੱਡੇ। ਜਦੋਂ ਫੌਜਾਂ ਦੇ ਮੂੰਹ ਭੱਜੇ ਮੁੜੀਆਂ, ਸਤਿਗੁਰੂ ਟਿੱਬੀ ਤੋਂ ਉਤਰੇ। ਐਸ ਧਰਤੀ ਦੀ ਉਹ ਪਾਕ ਰੂਹ, ਮੈਂ ਕਹਿੰਦਾ ਕਿੰਨੇ ਜਨਮਾਂ ਦੀ, ਕਰੋੜਾਂ ਜਨਮਾਂ ਦੀ ਭਗਤੀ ਹੋਊ ਬਾਬਾ ਮਹਾਂ ਸਿੰਘ ਸਾਹਿਬ ਦੀ, ਜਿਨ੍ਹਾਂ ਨੂੰ ਪਾਤਸ਼ਾਹ ਨੇ ਜਾ ਕੇ ਜ਼ਖਮਾਂ ਨਾਲ ਲੱਤ-ਪੱਤ ਹੋਇਆਂ ਨੂੰ ਚੁੱਕ ਕੇ ਆਪਦੀ ਝੋਲੀ 'ਚ ਪਾ ਲਿਆ। ਇੱਥੋਂ ਤੱਕ ਵਿਦਵਾਨ ਕਹਿੰਦੇ ਜਿਹੜਾ ਹਜੂਰੀਆ ਸੀ ਨਾ ਗੁਰੂ ਗੋਬਿੰਦ ਸਿੰਘ ਦੇ ਕੋਲ, ਸਾਰਾ ਦਾੜਾ ਤੇ ਚਿਹਰਾ ਲਹੂ ਨਾਲ ਭਿੱਜਿਆ ਸੀ ਭਾਈ ਮਹਾਂ ਸਿੰਘ ਸਾਹਿਬ ਦਾ। ਸਾਰਾ ਦਾੜਾ ਲਹੂ ਨਾਲ ਪੂੰਝ ਕੇ, ਆ ਧਰਤੀ ਕਿੰਨੀ ਪਵਿੱਤਰ ਹੈ। ਅੱਜ ਵੀ ਇਸ ਧਰਤੀ ਤੇ ਗੁਰੂ ਗੋਬਿੰਦ ਸਿੰਘ ਦੀਆਂ ਨਜ਼ਰਾਂ ਵਾਂ, ਕਿਉਂਕਿ ਕੋਈ ਟੁੱਟਿਆਂ ਨੂੰ ਜੋੜਨ ਵਾਲਾ ਸੀ ਤੇ ਭਾਈ ਮਹਾਂ ਸਿੰਘ ਸਾਹਿਬ। ਉਹਨਾਂ ਨੂੰ ਹਜ਼ੂਰ ਨੇ ਆਪਣੇ ਹਜ਼ੂਰੀਏ ਨਾਲ ਸਾਫ਼ ਕੀਤਾ ਚਿਹਰਾ। ਹੁਣ ਥੋੜਾ ਜਿਹਾ ਨਾ ਅੱਖਾਂ ਬੰਦ ਕਰ ਲਿਓ ਤੇ ਦਰਸ਼ਨ ਕਰੀਏ। ਆਪਾਂ ਵੀ ਕਿਹੜਾ ਰਹਿਣਾ, ਇਤਨੇ ਕਿਸੇ ਦਿਨ ਤੁਰ ਜਾਣਾ। ਅਰਦਾਸ ਕਰਿਆ ਕਰੋ, ਮਹਾਰਾਜ ਕਿਤੇ ਸਾਨੂੰ ਵੀ ਤੇਰੀ ਗੋਦ ਮਿਲੇ। ਚਲੇ ਤੇ ਜਾਣਾ ਅੱਗੇ 100 ਸਾਲ ਉਮਰ, ਹੁਣ ਜਿੰਨੇ ਜਾਂਦੇ 60 ਤੇ ਹੀ ਆ, 60, 65, 50, ਜਿਹਨੂੰ ਵੇਖੋ ਹਾਰਟ ਅਟੈਕ, ਬ੍ਰੇਨ ਅਟੈਕ, ਕੋਈ ਬਿਮਾਰੀ ਨਹੀਂ ਹੋ ਰਹੀ। ਤੇ ਯੋਧੇ ਬਣ ਜਿਓ ਨੌਜਵਾਨੋ, ਬੇਨਤੀ ਆ, ਪੱਗਾਂ ਬੰਨ ਲਓ ਮੇਰੇ ਵੀਰ, ਛੱਡ ਦਿਓ ਕੋਹੜ ਨਸ਼ੇ ਦਾ ਇੱਕ ਤਰਲਾ ਹੀ ਹੈ, ਜੇ 4 ਦਿਨ ਜੀਣਾ ਤੇ ਚੰਗੀ ਤਰ੍ਹਾਂ ਜੀ ਲਈਏ, ਤੇ ਬੇਗੈਰਤ ਨਾਲੋਂ ਕੀ ਫਾਇਦਾ ਏ। ਮੇਰੇ ਪਾਤਸ਼ਾਹ ਨੇ ਗੋਦੀ 'ਚ ਪਾਇਆ ਸਿੰਘ ਸਾਹਿਬ ਨੂੰ, ਆਪਣੇ ਹਜੂਰੀਏ ਦੇ ਨਾਲ ਦਾੜੇ 'ਚੋਂ ਬੋਟੀਆਂ ਕੱਢੀਆਂ, ਲਹੂ ਸਾਫ਼ ਕੀਤਾ, ਮੱਥੇ ਤੇ ਹੱਥ ਫੇਰਿਆ। ਜਰਾ ਮਹਿਸੂਸ ਕਰਿਓ, ਇੱਥੇ ਬੈਠੇ ਨਾ ਰਹਿ ਜਿਓ। ਸਿਰ ਥੱਲੇ ਹੱਥ ਦੇ ਕੇ ਮਹਾਰਾਜ ਕਹਿੰਦੇ, ਓ ਯੋਧਿਆ, ਓਏ ਮੇਰੇ ਜਾਨ ਤੋਂ ਪਿਆਰਿਆ ਪੁੱਤਰਾ, ਕਮਾਲ ਕਰਤੀ ਊ, ਇੰਨੀ ਰੋਹ ਦੇ ਨਾਲ ਲੜਿਆ, ਸਾਨੂੰ ਲੜਨ ਦਾ ਮੌਕਾ ਹੀ ਨਹੀਂ ਦਿੱਤਾ। ਮੰਗ ਕੀ ਮੰਗਦਾ ਏ? ਇੰਦਰਪੁਰੀ, ਬ੍ਰਹਮਪੁਰੀ, ਸ਼ਿਵਪੁਰੀ, ਤਰਲੋਕੀ ਦਾ ਰਾਜ ਦੇ ਦਈਏ।
ਤੇ ਸਿੰਘ ਸਾਹਿਬ ਬਾਬਾ ਮਹਾਂ ਸਿੰਘ ਜਿਸ ਧਰਤੀ ਤੇ ਪਹਿਲੀ ਵਾਰੀ ਆਏ, ਮੇਰੇ ਕੋਲ ਸ਼ਬਦ ਨਹੀਂ ਆ, ਅਸੀਂ ਬੱਚੇ ਆ, ਗੱਲਾਂ ਕਰਨ ਵਾਲੇ ਆ। ਬਾਣੀ ਕਹਿੰਦੀ ਗੱਲੀ ਜੋਗ ਨਾ ਹੋਈ, ਏਕ ਦ੍ਰਿਸ਼ਟ ਕਰ ਸੰਸਰ ਜਾਣੈ ਜੋਗੀ ਕਹੀਐ ਸੋਈ। ਮਹਾਰਾਜ ਸਾਹਿਬ ਨੇ ਸਿਰ ਥੱਲੇ ਹੱਥ ਦਿੱਤਾ ਉਸ ਪੁੱਤ ਨੂੰ ਜਿਹੜਾ ਇਸ ਥਾਂ ਤੇ ਪੈਦਾ ਹੋਇਆ, ਇਸ ਧਰਤੀ ਨੂੰ ਰਹਿੰਦੀ ਦੁਨੀਆ ਤੱਕ ਨਿਸ਼ਾਨ ਸਾਹਿਬ ਝੁਲਾ ਗਿਆ ਵੀ ਕੋਈ ਯੋਧਾ ਸੀ। ਮਹਾਰਾਜ ਕਹਿੰਦੇ ਦੱਸ ਕੀ ਦਈਏ ਯੋਧਿਆ, ਅੱਜ ਤਰਲੋਕੀ ਦੇ ਦਈਏ, ਕਿਹੜੀ ਪੁਰੀ ਤੇ ਹੱਥ ਰੱਖੇਗਾ? ਕਿੰਨੇ ਦਿਆਲ ਹੋਏ ਬਾਜਾਂ ਵਾਲੇ ਸਤਿਗੁਰੂ। ਹੱਥ ਜੋੜ ਕੇ ਕਹਿਣ ਲੱਗਾ, ਪਾਤਸ਼ਾਹ ਜਿਹਨੂੰ ਤੇਰੀ ਗੋਦ ਮਿਲ ਜੇ ਉਹਨੂੰ ਦੁਨੀਆ ਦਾ ਰਾਜ ਆਪੇ ਹੀ ਮਿਲ ਜਾਣਾ। ਆਖੋ ਸਤਨਾਮ। ਮੈਂ ਕੀ ਲੈਣਾ ਰਾਜਾਂ ਭਾਗਾਂ ਤੋਂ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾਰੇ। ਆ ਸਾਰਾ ਮਹਾਰਾਜ ਸਾਹਿਬ ਦਾ ਚੋਲਾ ਵੀ ਲਹੂ ਨਾਲ ਲੱਤ-ਪੱਤ ਹੋ ਗਿਆ, ਲਹੂ ਬਹੁਤ ਵਗ ਰਿਹਾ ਸੀ। ਮਹਾਰਾਜ ਦੇ ਚੋਲੇ ਨੂੰ ਵੀ ਰੰਗ ਚੜਿਆ। ਪਾਤਸ਼ਾਹ ਕਹਿੰਦੇ ਮਹਾਂ ਸਿੰਘ ਕੁਝ ਤੇ ਮੰਗ ਲਾ। ਕਹਿੰਦੇ ਪਾਤਸ਼ਾਹ ਕੁਛ ਨਹੀਂ ਚਾਹੀਦਾ, ਬਸ ਜਿੰਨਾ ਚਿਰ ਮੇਰੀ ਧੜਕਣ ਚੱਲਦੀ ਅੱਖਾਂ ਖੁੱਲੀਆਂ ਏ। ਬਾਬਾ ਫਰੀਦ ਵੀ ਕਹਿੰਦਾ ਏ, ਉਹਦੇ ਸ਼ਲੋਕ 'ਚ ਦੋ ਚੀਜ਼ਾਂ ਦੀ ਅਰਦਾਸ ਕੀਤੀ, ਕਾਗਾ ਕਰੰਗ ਟੰਡੋਲਿਆ ਸਗਲਾ ਖਾਇਆ ਮਾਸ, ਇਹ ਦੋਏ ਨੈਣਾ ਮਤ ਛੂਹੋ ਫਿਰ ਦੇਖਣ ਕੀ। ਕਹਿੰਦੇ ਬਸ ਮੈਂ ਆਪਣਾ ਪਿਆਰਾ ਵੇਖਣਾ ਸੀ, ਉਹ ਮੈਨੂੰ ਮਿਲ ਗਿਆ ਹੈ, ਪਰ ਮਿਲਿਆ ਕਿਸ ਤਰ੍ਹਾਂ ਹੈ? ਤਿੰਨ ਭੇਟਾ ਮੰਗਦਾ ਗੁਰੂ, ਆਵੋ ਸੰਤ ਪਿਆਰਿਓ ਅਕਥ ਕੀ ਕਰੈ, ਕਰੈ ਕਹਾਣੀ ਕਥ ਕੇਰੀ ਕਿਤ ਦੁਆਰੈ ਪਾਈਐ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਐ। ਤਿੰਨ ਭੇਟਾ ਗੁਰੂ ਮੰਗਦਾ, ਤਨ ਮਨ ਤੇ ਤਿੰਨੇ ਹੀ ਸਿੱਖ ਨੇ ਦੇਤੀਆਂ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਦੀ ਗੋਦੀ ਦੇ ਵਿੱਚ ਸਰੀਰ ਛੱਡ ਗਏ ਭਾਈ ਸਾਹਿਬ ਜੀ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਟੂਟੀ ਗੰਢ ਨਹਾਰ ਗੋਪਾਲ ਸਰਬ ਜੀਆਂ, ਸਗਲ ਕੀ ਚਿੰਤਾ ਜਿਸ ਮਨ ਮਾਹੇ। ਮੈਂ ਕਹਿੰਦਾ ਇੰਨਾ ਪਿਆਰ ਤੇ ਬਾਜਾਂ ਵਾਲਿਆ ਸਕੇ ਪੁੱਤਾਂ ਨੂੰ ਨਹੀਂ ਕੀਤਾ। ਉਥੇ ਭਾਈ ਸਾਹਿਬ ਨੇ ਲਿਖਿਆ ਨਾ, ਕਹਿੰਦੇ ਬੱਦਲਾਂ 'ਚ ਬਿਜਲੀ ਝਮੱਕੇ ਸੀਗੀ ਮਾਰਦੀ, ਦਇਆ ਸਿੰਘ ਵੱਲ ਨਿਗਾਹ ਗਈ ਜਾਂ ਦਤਾਰ ਦੀ, ਗੋਦੀ ਵਿੱਚ ਲੈ ਕੇ ਬੈਠਾ ਲਾਸ਼ ਸੀ ਜੁਝਾਰ ਦੀ, ਮੌਤ ਦੇ ਨਸ਼ੇ 'ਚ ਉੱਥੇ ਜ਼ਿੰਦਗੀ ਸੀ ਝੂਮਦੀ, ਤੱਕੀ ਨਹੀਂ ਜਾਂਦੀ ਸੰਗਤੇ ਲਾਸ਼ ਮਾਸੂਮ ਦੀ। ਉਹ ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾਂ ਵਾਲਿਆ, ਓਏ ਪੁੱਤਾਂ ਨੂੰ ਵੇਖ ਕੇ ਕਿਉਂ ਮੁਖੜਾ ਘੁਮਾ ਲਿਆ, ਪਿੱਛੇ ਪਿਓ ਬਾਪੂ ਅੱਜ ਦੱਸ ਕਿਹੜੀ ਗੱਲ ਦੇ, ਬੱਚਿਆਂ ਦਾ ਦੁੱਖ ਤੇ ਪੰਛੀ ਵੀ ਨਹੀਂ ਝੱਲਦੇ।